Bathinda 'ਚ ਅੱਜ ਇੱਕ ਲੁੱਟ ਦਾ ਹੈਰਤ ਅੰਗੇਜ਼ ਕਾਰਨਾਮਾ ਸਾਹਮਣੇ ਆਇਆ, ਜਿੱਥੇ ਕਿ ਇੱਕ ਸ਼ਖਸ ਸਾਧੂ ਦੇ ਭੇਸ 'ਚ ਇੱਕ ਵਿਅਕਤੀ ਕੋਲੋਂ Lift ਮੰਗਦਾ ਹੈ। ਗੱਡੀ 'ਚ ਬੈਠਣ ਦੇ ਸਾਰ ਹੀ ਉਹ ਉਸ ਗੱਡੀ ਸਵਾਰ ਨੂੰ, ਗੱਡੀ ਦੇ ਮਾਲਕ ਨੂੰ ਹਿਪਨੋਟਾਈਜ਼ ਕਰਕੇ ਉਸ ਤੋਂ ਸੋਨੇ ਦਾ ਕੜਾ ਤੇ ਨਾਲ ਹੀ ਨਾਲ ਸੋਨੇ ਦੀ ਇੱਕ ਅੰਗੂਠੀ ਖੋਹ ਲੈਂਦਾ ਹੈ, ਜਿਸ ਦੀ ਕਿ ਤਕਰੀਬਨ ਕੀਮਤ ਪੰਜ ਲੱਖ ਰੁਪਏ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸਦੀ ਕਿ ਇਸ ਵਿਅਕਤੀ ਦੇ ਨਾਲ ਦੋ ਹੋਰ ਸ਼ਖਸ ਜੋ ਨੇ ਉਹ ਮੌਜੂਦ ਸਨ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ। ਇਸ ਸ਼ਖਸ ਦਾ ਨਾਮ ਸਤੀਸ਼ ਕੁਮਾਰ ਦੱਸਿਆ ਜਾ ਰਿਹਾ ਹੈ, ਜਿਸ ਦੇ ਨਾਲ ਕਿ ਲੁੱਟ ਖੋਹ ਦੀ ਇਹ ਘਟਨਾ ਵਾਪਰੀ ਹੈ, ਜਿਸ ਦੀ ਕਿ ਇੱਕ ਕਰੋਕਰੀ ਦੀ ਦੁਕਾਨ ਹੈ, ਜਿੱਥੇ ਕਿ ਅੱਜ ਇਹ ਆਪਣੀ ਗੱਡੀ ਦੇ ਵਿੱਚ ਕਿਸ ਪਾਸੇ ਜਾ ਸ- ਜਾ ਰਿਹਾ ਹੁੰਦਾ ਹੈ, ਜਦ ਇੱਕ ਸਾਧੂ ਦੇ ਭੇਸ 'ਚ ਆਏ ਵਿਅਕਤੀ ਇਸ ਵੱਲੋਂ Lift ਮੰਗਦਾ ਹੈ। ਇਹ Lift ਦਿੰਦਾ ਹੈ, ਲੇਕਿਨ Lift ਦਿੰਦਿਆਂ ਸਾਰ ਹੀ, ਗੱਡੀ 'ਚ ਬੈਠਦਿਆਂ ਸਾਰ ਹੀ ਉਹ ਸਾਧੂ ਦੇ ਭੇਸ 'ਚ ਆਇਆ ਵਿਅਕਤੀ ਇਸ ਨੂੰ ਹਿਪਨੋਟਾਈਜ਼ ਕਰ ਦਿੱਤਾ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਇਸ ਨੂੰ ਹਿਪਨੋਟਾਈਜ਼ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਖੁਦ ਆਪਣਾ ਸੋਨੇ ਦਾ ਕੜਾ ਤੇ ਸੋਨੇ ਦੀ ਅੰਗੂਠੀ ਉਤਾਰ ਕੇ ਉਸ ਵਿਅਕਤੀ ਨੂੰ ਦੇ ਦਿੰਦਾ ਹੈ, ਜਿਸ ਦੀ ਕੀਮਤ ਪੰਜ ਲੱਖ ਰੁਪਏ ਦੱਸੀ ਜਾ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਨੂੰ ਦੇਖਦੇ ਹੋਏ ਪੁਲਿਸ 'ਚ ਰਿਪੋਰਟ ਦਰਜ ਕਰਾ ਦਿੱਤੀ ਗਈ ਹੈ ਤੇ ਪੁਲਿਸ ਸੀਸੀਟੀਵੀ ਤਸਵੀਰਾਂ ਵੀ ਖੰਗਾਲ ਰਹੀ ਹੈ। ਲੇਕਿਨ ਕਾਫੀ ਜ਼ਿਆਦਾ ਹੈਰਤ ਅੰਗੇਜ਼ ਤੇ ਹੈਰਾਨ ਕਰ ਦੇਣ ਵਾਲਾ ਕਾਰਨਾਮਾ ਹੈ, ਕਿਉਂਕਿ ਕਹਿ ਸਕਦੇ ਹਾਂ ਕਿ ਬੀਤੇ ਕੁਝ ਮਹੀਨਿਆਂ ਦੇ ਵਿੱਚ ਅਜਿਹਾ ਇੱਕ ਮਾਮਲਾ, ਦੂਸਰਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਮੋਗਾ ਦੇ ਵਿੱਚ ਵੀ ਪਹਿਲਾਂ ਹਿਪਨੋਟਾਈਜ਼ ਕਰਕੇ ਇੱਕ ਦੁਕਾਨਦਾਰ ਦੇ ਕੋਲੋਂ ਲੁੱਟ ਖੋਹ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਉੱਥੇ ਹੀ ਹੁਣ Bathinda ਦੇ ਵਿੱਚ ਵੀ ਅਜਿਹੀ ਹੀ ਘਟਨਾ ਸਾਹਮਣੇ ਆਈ ਹੈ। ਇਸ ਬਾਬਤ ਕੀ ਕੁਝ ਜਾਣਕਾਰੀ ਹੋਰ ਲੋਕ ਸਾਂਝੇ ਕਰ ਰਹੇ ਨੇ, ਇਸ ਕੇਸ ਦੇ ਨਾਲ ਜੁੜੇ ਪੁਲਿਸ ਅਧਿਕਾਰੀ ਸਾਂਝੇ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ।
ਮੇਰਾ ਨਾਮ ਸੀਨੀਅਰ ਕਾਂਸਟੇਬਲ ਦਰਸ਼ਨ ਸਿੰਘ ਹੈ ਜੀ ਤੇ ਬੱਸ ਸਟੈਂਡ ਚੌਂਕੀ ਲੱਗਿਆ ਹੋਇਆ ਤੇ ਸਾਨੂੰ ਮਾਮਲਾ ਜੀ ਸਾਨੂੰ ਇੱਕ ਹੁਣੇ ਕੰਟਰੋਲ ਤੋਂ ਫੋਨ ਆਇਆ ਸੀਗਾ ਵੀ ਐਂ ਕਰਕੇ ਮਤਲਬ ਕੋਈ ਉੱਥੇ ਰਜਿੰਦਰਾ ਕਾਲਜ ਕੋਲੇ ਕੋਈ ਅਹ, ਆਪਣਾ ਵਾਰਦਾਤ ਹੋਈ ਹੈ, ਕੋਈ ਕਿਸੇ ਨੇ ਕੋਈ ਸੋਨਾ ਸੋਨਾ ਜਾਂ ਕੋਈ ਇਹਨਾਂ ਦੇ ਮੁੰਦੀ ਮੰਦੀ ਖੋਈ ਹੈਗੀ ਤੇ ਉਹ ਮਤਲਬ ਉਹਦੇ ਵਾਸਤੇ ਹੁਣ ਅਸੀਂ ਇਹਨਾਂ ਦੇ ਦੁਕਾਨ ਤੇ ਆਏ ਆ ਨਾ ਇੱਥੇ, ਇਹਨਾਂ ਤੋਂ ਪੁੱਛਤਾਛ ਕੀਤੀ ਹੈ।
ਕੀ ਮਾਮਲਾ ਕੀ ਹੋਇਆ?
ਇਹ ਜਿਵੇਂ ਜਿਵੇਂ ਦੱਸਣਗੇ ਸਾਨੂੰ ਉੱਥੇ ਮੌਕੇ ਤੇ ਲੈ ਕੇ ਚੱਲੇ ਆ ਇਹਨਾਂ ਨੂੰ, ਕੈਮਰੇ ਵਗੈਰਾ ਦੇਖਾਂਗੇ, ਜਿਵੇਂ ਵੀ ਕੋਈ ਧਿਆਨ ਚ ਆਇਆ ਉਹ ਤੁਹਾਡੇ ਅੱਗੇ ਦੱਸਾਂਗੇ।
ਕਿੰਨਾ ਸੋਨਾ ਕਿਹਾ ਇਹਨਾਂ ਨੇ, ਕਿਸ ਤਰ੍ਹਾਂ ਕਿਹਾ?
ਇਹਨਾਂ ਦੇ ਇੱਕ ਬ- ਆਪਣਾ ਦੱਸਦੇ ਆ ਕੜਾ ਦੱਸਦੇ ਆ, ਇੱਕ ਅੰਗੂਠੀ ਦੱਸਦੇ ਆ।
ਕਿਸ ਤਰ੍ਹਾਂ ਦੇ ਸੀ ਬੰਦੇ ਜੇਕਰ?
ਬੰਦੇ ਤਾਂ ਇਹ ਕਹਿੰਦੇ ਜੀ ਇੱਕ ਤਾਂ ਸ- ਆਪਣਾ ਸੀਗਾ ਜਿਵੇਂ ਮਹਾਤਮਾ ਸੰਤ ਟਾਈਪ ਸੀਗਾ ਕੋਈ ਬੰਦਾ, ਉਹਨੇ ਪਹਿਲਾਂ ਇਹਨਾਂ ਨੂੰ ਰੋਕਿਆ, ਉਸ ਤੋਂ ਬਾਅਦ ਕੋਈ ਉਹਦੇ ਨਾਲ ਮੋਟਰਸਾਈਕਲ ਵਾਲੇ ਵੀ ਆਏ ਦੋ ਜਾਣੇ, ਲੇਡੀ ਤੇ ਔਰ ਜੈਂਟਸ ਸੀ, ਉਹਦੇ ਨਾਲ ਬੱਚਾ ਵੀ ਸੀਗਾ।
ਹੁਣ ਤੁਹਾਡੇ ਕੋਲ ਕੈਮਰੇ ਕੈਮਰੇ ਨਾਲ ਜਾ ਰਹੇ ਆ?
ਹਾਂਜੀ, ਕੈਮਰੇ ਵੇਖਣ ਜਾ ਰਹੇ ਹਾਂ, ਅਸੀਂ ਮੌਕੇ ਤੇ ਜਾ ਰਹੇ ਹਾਂ।